ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਪਹੁੰਚੇ ਬਾਈ ਬਬਲੂ ਕੋਲੇ, ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ ਜੀ। ਬਾਕੀ ਐਡਰੈਸ ਤੇ ਆਪਾਂ ਮਾਰ ਦਿੰਦੇ ਹਾਂ ਕੈਮਰਾ, ਦੇਖੋ ਜੀ। ਤੇ ਦੋ ਵਹਿੜਾਂ ਬਾਈ ਕੋਲੋਂ ਦਿਖਾਵਾਂਗੇ ਤੇ ਚਾਰ ਬਾਈ ਕੋਲੇ ਹੋਰ ਵੀ ਖੜੀਆਂ। ਜੇ ਕਿਸੇ ਨੇ ਵੀ ਵੀਰ ਨੇ ਪੰਜ ਲੈਣੀਆਂ, ਚਾਰ ਲੈਣੀਆਂ, ਹਰ ਵਕਤ ਪਸ਼ੂ ਇੱਥੋਂ ਮਿਲਦਾ ਹੈਗਾ, ਕਿਉਂਕਿ ਵੱਡੇ ਪੱਧਰ ਤੇ ਹੁਣ ਬਾਈ ਨੇ ਸਟਾਰਟ ਕਰਤਾ ਕੰਮ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ, ਦੋਨੇ ਸੂਈਆਂ ਸਵਾਈਆਂ ਅੱਜ ਦਿਖਾਵਾਂਗੇ, ਕਿਹੜਾ ਸੂਆ ਕਦੋਂ ਸੂਈਆਂ, ਕੀ ਮਗਰ ਆ, ਕਿੰਨਾ ਦੁੱਧ ਬਾਅਦ ਆ, ਕਿਹੜਾ ਪਿੰਡ ਆ, ਸਾਰਾ ਕੁਝ ਪੁੱਛ ਕੇ ਦੱਸਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਬਲੂ?
ਹਾਂਜੀ ਹਾਂਜੀ, ਵਧੀਆ, ਪਰਮਾਤਮਾ ਦੀ ਕਿਰਪਾ ਜੀ ਪੂਰੀ ਸਿਰੇ ਦਾ ਕੰਮ ਹੈ ਜੀ।
ਨੰਬਰ ਬੋਲ ਦਈਏ ਜੀ।
ਨੰਬਰ ਆਪਣਾ 7091998064 ਜੀ।
ਪਿੰਡ ਆਪਾਂ ਨੂੰ ਜੀ?
ਪਿੰਡ ਆਪਣਾ ਕਰਿਆੜ, ਜ਼ਿਲ੍ਹਾ ਬਠਿੰਡਾ ਸੀ, ਰਾਮਪੁਰਾ ਫੂਲ ਜੀ।
ਓਕੇ।
ਪਸ਼ੂ ਮੰਡੀ ਲੱਗਦੀ ਰਾਮਪੁਰਾ ਦੇ ਨੇੜੇ ਹੈ ਜੀ ਆਪਣੇ ਇੱਥੇ।
ਓਕੇ, ਜਮਾ ਨਜ਼ਦੀਕ, ਜਮਾ ਉੱਤੇ ਹੀ ਬੈਠੇ ਉੱਥੇ।
ਇਹ ਬੱਸੀ ਦੇ ਜੀ ਬੈਠ ਨੇ ਡੱਬੀ ਆਪਦੇ ਵਰਗੀ ਜਮਾ ਪ੍ਰਿੰਟ ਵਾਲੀ ਜੀ। ਮੂੰਹ ਆ ਫੇਸ ਕੁਆਲਿਟੀ ਦਿਖਾਓ, ਬਹੁਤ ਚੰਗੀ ਹੈ ਜੀ।
ਓਕੇ ਓਕੇ, ਕਿੰਨੇ ਦਿਨਾਂ ਦਾ ਸੂਆ ਸਹੀ ਦੱਸਿਓ।
ਸੂਏ ਨੂੰ ਅੱਜ ਬਾਈ, ਅੱਜ ਛੇਵਾਂ ਦਿਨ ਆ ਸੂਈ ਨੂੰ, ਅੱਜ ਛੇਵਾਂ ਸੱਤਵਾਂ ਹੋਊਗਾ।
ਛੇਵਾਂ। ਤੇ ਕਿੰਨਾ ਰੈਡੀ ਆ?
ਦੁੱਧ ਹੁਣ ਜਿਹੜਾ ਕੰਡੇ ਵਾਲਾ ਦੁੱਧ ਆ 20 ਕਿਲੋ ਜਮਾ ਐ ਰੈਡੀ ਆ ਗਾਂ ਥੱਲੇ ਬਾਈ ਜੀ।
ਰੈਡੀ, ਓਕੇ
ਜਿਹੜਾ ਹੁਣ ਐ ਮਿਣ ਕੇ ਲੈ ਜੇ ਬੰਦਾ ਐ ਦੇਖ ਤੜਕੇ ਦੀ ਚਵਾਈ ਰੋਕੀ ਵੀ ਉਹ ਹੋਣ ਵਾਲੀ ਆ।
ਓਕੇ। ਤੇ ਵੀਰੇ ਹੁਣ ਤੜਕੇ ਦੀ ਚਵਾਈ ਹੋਣ ਵਾਲੀ ਆ ਹਨਾ? ਠੀਕ ਆ ਜੀ।
ਮਗਰ ਬੱਸੀ ਫੇਸ ਕੁਆਲਿਟੀ ਪਿਓਰ ਸੀਮਨ ਦੇ ਚੰਗੇ ਸਹੀ ਸੀਮਨ।
ਸੂਆ ਦੂਜਾ ਵੀਰੇ ਦਾ?
ਹਾਂਜੀ, ਸੂਆ ਇਹਦਾ ਦੂਜਾ ਸੂਆ ਬਾਈ।
ਸੂਆ ਦੂਜਾ। ਖੋਲੋ ਜੀ, ਤੋਰਾ ਕਰਾ ਕੇ ਚੈੱਕ। ਤੇ ਚੰਗੀ ਆ, ਦੁੱਧ ਕਿੰਨਾ ਰੈਡੀ ਆ ਹੁਣ?
ਦੁੱਧ ਹੁਣ 20 ਕਿਲੋ ਰੈਡੀ ਆ ਬਾਈ ਜੀ, 25 ਕਿਲੋ ਦੁੱਧ ਦੇ ਦੂ ਬੱਸੀ ਬਹੁਤ ਚੰਗੀ ਆ।
ਓਕੇ, ਭਾਵਾਂ ਦੀ ਅਗਲਾ 18 ਮੰਨ ਲਏ, ਉਹ ਹਿਸਾਬ ਕਿਤਾਬ ਆਪਦਾ ਆਪ ਲਓ।
ਹਾਂ, ਬਸ 18 ਮੰਨ ਕੇ ਲੈ ਜੇ, 2 ਕਿਲੋ ਉਧਰ ਮਾੜਾ ਮੋਟਾ ਹੋ ਹੀ ਜਾਂਦਾ, ਪਤਾ ਕੀ ਚੱਕਰ ਹੈ ਜੀ, ਉੱਪਰ ਆਪਣਾ ਮੰਨ ਕੇ ਪਸ਼ੂ ਭਰ ਦਿੰਦਾ।
ਹਾਂਜੀ, ਆਹ ਦੇਖੋ ਜੀ। ਓਕੇ, ਤੇ ਥਣ ਲੇਵੇ ਦੀ ਬੜੀ ਸਾਫ਼ ਤੇ ਚੰਗੇ ਲੇਵੇ ਦੀ ਹਨਾ?
ਬਾਹਲੀ ਚੰਗੀ ਠੰਡੀ ਸੀਲ ਵੀ ਬਾਹਲੀ ਹੈ ਜੀ ਬਾਈ ਜੀ।
ਓਕੇ ਜੀ, ਓਕੇ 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 ਜੀ, ਓਕੇ ਓਕੇ।
ਆਹ ਦੇਖ ਲਓ, ਜਿਵੇਂ ਮਰਜ਼ੀ ਹੱਥ 'ਚ ਫੇਰੀ ਚੱਲੋ ਲੈ, ਚਾਹੇ ਇੱਥੇ ਖੜਾ ਕੇ ਧਾਰਾ ਮਾਰ ਦੇ
ਆਹ ਦੇਖੋ ਜੀ। ਥਣ ਬੜਾ ਗੁੱਲੇ ਵਾਲਾ ਲੱਗਿਆ ਹਨਾ।
ਬਾਈ। ਥਣ ਆਪਾਂ ਕੁਆਲਿਟੀ ਲੈਣਾ, ਤੈਨੂੰ ਪਤਾ ਤਾਂ ਹੈ ਥੋੜਾ ਬੱਸੂ ਦਾ ਕਰਦੀ
ਆਹ ਦੇਖੋ ਵੀਰੋ, ਬੱਚੇ ਦਾ ਜ਼ਰੂਰ ਕਰਦਾ ਹੁੰਦਾ ਪਸ਼ੂ, ਜਿਹੜੇ ਭੈਣ ਭਰਾ ਪਸ਼ੂ ਰੱਖਦੇ ਉਹਨਾਂ ਨੂੰ ਪਤਾ ਹੀ ਹੈ ਇਸ ਗੱਲ ਦਾ। ਆਹ ਦੇਖੋ ਜੀ, ਕੁਆਲਿਟੀ ਚੰਗੀ, ਡੱਬ ਪ੍ਰਿੰਟ ਚੰਗੇ, ਬਾਕੀ ਸੂਇਆਂ 'ਚ ਨਹੀਂ ਕੋਈ ਖੜਕੀ ਵੀ ਬਹਿੜ ਨਹੀਂ ਵੀ ਖੋਲਾ ਜਿਹਾ ਹੋਵੇ, ਚੰਗੀ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਦੋਨੇ ਬਾਈ ਦੀਆਂ ਵਹਿੜਾਂ ਚੰਗੀਆਂ।
ਮਗਰ
ਓਕੇ ਜੀ, ਮਗਰ ਵੀ ਫਿਰ ਬੱਚੀ ਦਾ ਫਰਕ ਬਹੁਤ ਪੈ ਜਾਂਦਾ ਨਾ, ਅਗਲਾ ਪਾਲ ਲੈਂਦਾ ਨਾਲ ਵੀਰੇ। ਹਾਂਜੀ, ਮਾਰੋ ਧਾਰਾਂ ਫਿਰ, ਲਾ ਲਓ ਬੱਚਾ, ਕਿਉਂ ਹੀ ਮਰਾ ਲੂਗੀ।
ਲੈ ਊਂ ਕੋਈ ਬੱਚੂ ਛੱਡਣ ਦੀ ਲੋੜ ਨਹੀਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਜੀ।
ਆਹ ਦੇਖੋ ਵੀਰੋ, ਥੱਲੇ ਉਹਦਾ ਨਾਲ। ਓਕੇ ਜੀ, ਚਬਾਈ ਚਬੂਈ ਦਿਖਾਤੀ, ਇੱਕ ਨੰਬਰ ਆ।
ਚਵਾਈ ਚੂਈ ਦਿਖਾ ਦਿਓ,
ਮੈਂ ਕਿਹਾ ਕੋਈ ਚੱਕਰ ਹੀ ਨਹੀਂ ਯਾਰ, ਭਾਂ ਦੀ ਢੋਲ ਵਜੇ।
ਆਪਾਂ ਕੋਈ ਬੱਸੀ ਨਹੀਂ ਛੱਡੀ ਜੀ, ਕੋਈ ਨਿਆਣਾ ਨਹੀਂ ਪਾਇਆ। ਆਹ ਦੇਖ ਲਓ ਜੀ, ਖੜੀ ਆ ਮੌਜ ਨਾਲ ਲੱਤਾਂ ਗੱਡੀ।
ਓਕੇ, ਬਸ ਵੀਰੇ ਬਾਹਲਾ ਨਹੀਂ ਰੋਲਣਾ, ਬਸ ਧਾਰਾਂ ਧੁਰਾਂ ਦੀ ਓਕੇ ਆ, ਬਾਕੀ ਤਸੱਲੀ ਤੁਹਾਡਾ ਕਰਨਾ ਫਰਜ਼ ਬਣਦਾ। ਤੇ ਵੀਰੇ ਰੇਟ ਕਿੱਡਾ ਕੁ ਓਕੇ ਆ ਦਾ ਹੁਣ?
ਰੇਟ ਬਾਈ ਆਪਾਂ ਕੋਲ ਬਸ 76,000 ਰੁਪਏ ਦੀ ਬੈਠ ਦੇ ਦੇਣੀ ਆ, 500 ਸੋੜੀ ਕਰਨੀ ਆ ਬਾਈ ਜੀ। ਲੋਕ ਆਏ ਆ 90 90 85 85 ਹਜ਼ਾਰ ਰੁਪਏ ਮੰਗਦੇ ਆ।
ਫਿਰ ਨਫਾ ਜਮਾ।
ਬਾਕੀ ਦੁੱਧ ਵੀ ਬਾਈ 20 ਕਿਲੋ ਰੈਡੀ ਆ, ਕੋਈ ਦਿੰਦਾ ਨਹੀਂ।
ਨਫਾ ਫਿਰ ਬਹੁਤ ਥੋੜਾ ਰੱਖਿਆ ਲੱਗਦਾ।
ਨਫਾ ਤਾਂ ਬਾਈ ਹੁਣ ਆਪਾਂ ਚੱਲ ਜਾਇਜ਼ ਆ ਕੇ ਆਪਾਂ ਲੋਕਾਂ ਨਾਲ ਗਲ ਨਹੀਂ ਵੱਢਣਾ, ਆਪਾਂ ਤਾਂ ਬਸ ਇੱਕ ਜਾਇਜ਼ ਨਫਾ ਕਮਾ ਕੇ ਅਗਲੇ ਨੂੰ ਦੁੱਧ ਮਿਲ ਜੇ, ਆਪਾਂ ਨੂੰ 2 ਰੁਪਏ ਬਣ ਜਾਣ।
ਓਕੇ ਜੀ।
ਹਾਂਜੀ।
ਕਿੰਨੇ, 76 ਚ?
76,000 ਰੁਪਏ ਜੀ।
ਮਗਰ ਵੀ ਯਾਰ ਵੱਛੀ ਦੇ ਦੇਣੀ। ਤੇ ਜਿਹੜੀ ਹੁਣ ਆ ਗਈ ਵੀਰੇ, ਕ੍ਰਾਸ ਵੈੜ ਆ ਗਈ ਜਿਹੜੀ।
ਇਹ ਜਰਸੀ ਹੈ ਜੀ, ਜਰਸੀ ਕ੍ਰਾਸ ਆ ਗਈ, ਥੋੜੀ ਕਾਫੀ ਕਲਰ ਚ ਆ ਗਈ ਜਰਸੀ।
ਜਰਸੀ ਚ ਵੱਧ ਆ ਤੇ ਥੋੜਾ ਜਿਹਾ ਹਲਕਾ ਜਿਹਾ ਕ੍ਰਾਸ।
ਕ੍ਰਾਸ ਆ, ਜਰਸੀ ਆ ਗਈ ਜੀ, ਦੁੱਧ ਮਹੀਆਂ ਨਾਲ ਦਾ ਜਮਾ।
ਰੇਟ ਕੀ ਆ ਗਿਆ ਤਾਂ ਪਹਿਲਾਂ ਹੀ ਦੱਸ।
ਰੇਟ ਇਹਦਾ, ਮੁੱਲ ਇਹਦਾ ਬਿਲਕੁਲ 57,000 ਰੁਪਏ ਬਾਈ।
ਜਮਾ ਯਾਰ ਜਾਇਜ਼ ਰੇਟ ਆ, ਖੋਲੋ, ਮਗਰ ਕੀ ਆ ਗਿਆ?
ਦੇਖੋ, ਮਾੜਾ ਲੇਵਾ ਦਿਖਾਇਓ, ਕਿਆ ਹੈ, ਕਿਆ ਬਾਤਾਂ ਜੀ, ਦੇਖੋ। ਇਹ ਫਿਟਿੰਗ ਵਾਲਾ ਫਾੜੀ ਵਾਲਾ ਲੇਵਾ ਜੀ।
ਕੋਈ ਕੋਈ ਬਾਈ ਦੱਸੂ ਤੁਹਾਨੂੰ ਵੀ ਅਸੀਂ ਤੜਕੇ ਚੋਈਆਂ ਨੇ, ਅਗਲਾ ਕਹਿੰਦਾ ਕੁਛ ਨਹੀਂ ਬੋਲਦਾ ਅਗਲਾ, ਠੀਕ ਹੈ ਨਾ ਗੱਲ, ਜਿਹੜਾ ਬੰਦਾ ਓਕੇ, ਲਿਆਓ ਜੀ, ਕਿਉਂਕਿ ਅਗਲੇ ਨੂੰ ਥਣ ਭਾਂਡੇ ਦਾ ਪਤਾ ਲੱਗ ਜਾਂਦਾ ਹੈ ਨਾ।
ਵੀਡੀਓ ਕਰਕੇ ਰੋਕੀਆਂ ਵੀ। ਹਾਂਜੀ।
ਇਹ ਦੁਬਾਰਾ ਚੋ ਦੇਣੀਆਂ ਬਾਈ ਹੁਣ ਇਹ?
ਹਾਂ ਬਾਈ, ਚਵਾਈ ਕਰਾਂਗੇ।
ਠੀਕ ਆ, ਉਸ ਹਿਸਾਬ ਨਾਲ ਅੱਜ ਟਾਈਮ ਬੋਲਦਾ ਵੀਰੇ 10 ਵਜੇ ਵੇ ਆ।
ਟਾਈਮ ਦੱਸ ਦੇ ਵਿੱਚ ਬੋਲਦੇ ਬਾਈ ਜੀ। ਹਾਂ।
ਇੱਕ ਮਿੰਟ।
ਟਾਈਮ ਦਿਖਾ ਦਿਓ, ਇੱਧਰ ਦਿਖਾ ਦਿਓ ਜੀ।
10 ਵੱਜ ਕੇ ਤੇ 57 ਮਿੰਟ, 24 ਤਰੀਕ, 8ਵਾਂ ਮਹੀਨਾ ਤੇ 2025 ਨੂੰ ਆਪਾਂ ਵੀਡੀਓ ਕਵਰ।
ਫੇਸ ਕੁਆਲਿਟੀ ਬਹੁਤ ਸੋਹਣੀ ਹੈ ਬੱਸੀ, ਦੇਖੋ।
ਆਹ ਦੇਖੋ ਜੀ, ਲਿਆਓ ਜੀ, ਕੁਆਲਿਟੀ ਚੰਗੀ।
ਤੇ ਥਣ ਵੀ ਇਹੋ ਜਿਹਾ ਗਲਾਸ ਵਰਗਾ ਜੀ।
ਓਕੇ ਜੀ, ਥਣ ਭਾਂਡੇ ਦੀ ਪੂਰੀ ਸਾਫ਼ ਤੇ ਚੰਗਾ ਫਾੜੀ ਵਾਲਾ ਅਡਰ ਆ ਗਿਆ ਹਨਾ।
ਬਾਈ ਬਣ ਕੇ ਬਸ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਵੀ ਬਾਹਲੇ ਪੈਸੇ ਘਟਾਉਣ ਦੀ ਕੋਸ਼ਿਸ਼ ਨਾ ਕਰਨਾ, ਆਪਾਂ ਪਹਿਲੀ ਰੇਟ ਜਾਇਜ਼ ਪਾਏ ਆ।
ਜਾਇਜ਼ ਪਾਇਆ ਜਮਾ ਜਮਾ।
ਹਾਂ।
ਬੰਨੋ ਜੀ, ਚੰਗੀਆਂ ਜੀ ਦੋਨੇ। ਇਹਦੇ ਥੱਲੇ ਦੁੱਧ ਕਿੰਨਾ ਰੈਡੀ ਆ ਬਾਈ?
ਦੁੱਧ ਦੇ ਥੱਲੇ ਬਾਈ 14 ਕਿਲੋ ਜਮਾ ਲੀਟਰਾਂ ਵਾਲਾ ਹੈ 15, ਪਰ ਆਪਾਂ 14 ਕਹਿ ਕੇ ਦੇਵਾਂਗੇ।
ਐਰ ਸ਼ਹਿਰ ਦਾ ਵੱਛਾ ਆ ਗਿਆ ਮਗਰ। ਜਾਇਜ਼ ਗੱਲ ਆ ਬਬਲੂ, ਕਿਉਂ ਕਿਸੇ ਨਾਲ ਧੋਖਾ ਕਰਨਾ।
ਆਪਾਂ ਦੁੱਧ ਤਿਆਰ ਦੱਸਿਆ ਬਾਈ, ਜਿੰਨਾ ਜਿੰਨਾ ਤਿਆਰ ਆ।
ਅੱਛਾ, 16 ਤੋਂ 17।
ਇਹ ਦੁੱਧ ਪਾ ਦੂਗੀ 16 ਤੋਂ 17 ਕਿਲੋ, ਚੰਗੀ ਕੇਅਰ ਵਾਲਾ ਹੋਇਆ ਪਾ ਦੂਗੀ।
ਓਕੇ, ਮਾਰੋ ਧਾਰਾਂ।
ਤੇ ਜਿਹੜੀ ਇਹ ਵੈੜ ਆ ਗਈ, ਇਹ 24 ਤੋਂ 25 ਕਿਲੋ ਦੁੱਧ ਪਾ ਹਾਂ।
ਇਹਦਾ ਦੱਸੀ ਜਾਂਦੀ ਆ। ਤੇ ਇਹਦਾ ਦੁੱਧ ਵੀ ਫੈਟ ਵਾਲਾ ਰਹਿਣਾ ਹਨਾ।
ਹਾਂ, ਸੀਲ ਸਾਊ ਦੁਨੀ।
ਆਹ ਦੇਖੋ
ਦਿਖਾ ਦਿਓ ਧਾਰਾਂ ਜੀ।
ਮੈਂ ਕਹਿੰਦਾ ਨੀਵੀਂ ਪਾਈ ਬੈਠੇ, ਆਰਾਮ ਆਉਂਦਾ ਵੈੜ ਨੂੰ ਹਨਾ।
ਬਾਈ ਯਾਰ ਕੁਆਲਿਟੀ ਲਊਗਾ, ਮੈਂ ਕੁਆਲਿਟੀ ਤੋਂ ਬਿਨਾ ਪਸ਼ੂ ਨਹੀਂ ਲੈਂਦਾ। ਬਾਗ ਲੈ ਲੈ।
ਓਕੇ ਜੀ, ਆਹ ਦੇਖੋ ਜੀ, ਧਾਰਾਂ ਧੂਰਾਂ ਯਾਰ ਬੜੀਆਂ ਕੰਮ
ਆਪਾਂ ਪਸਮਾਈ ਨਹੀਂ, ਕੁਛ ਨਹੀਂ ਕਰਿਆ, ਖੜੀ ਆ ਮੌਨ ਲੱਤਾਂ ਗੱਡੀ ਜੀ।
ਬਸ ਜੀ, ਬਸ ਵੀਰ, ਬਸ, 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 ਬਸ। ਓਕੇ ਯਾਰ, ਜਮਾ 57,000 ਇਹਦਾ।
57,000 ਰੁਪਏ, ਬਸ ਇੱਕ ਹੱਥ ਬੰਨ੍ਹ ਕੇ ਬੇਨਤੀ, ਬਾਹਲਾ ਘਟਾਉਣ ਦੀ ਕੋਸ਼ਿਸ਼ ਨਾ ਕਰਨ ਬਾਈ ਜੀ।
ਓਕੇ ਜੀ, ਦੋ ਵੈੜਾਂ ਸੀ।
ਜਾਇਜ਼ ਰੇਟ ਪਾਏ ਆ।
ਦੋਨੇ ਤੁਹਾਨੂੰ ਦਿਖਾਤੀਆਂ, ਚੰਗੀਆਂ ਦਿਖਾਤੀਆਂ ਜੀ। ਬਾਕੀ ਓਕੇ, ਓਕੇ।
65,000 ਰੁਪਏ ਦੀ ਆ। 70 ਦੀ ਵੈੜ, ਇਹ ਵੀ 85 ਤੋਂ 85,000 ਦੀ।
ਓਕੇ ਜੀ, ਧੰਨਵਾਦ ਜੀ।
ਪਰ ਆਪਾਂ ਜਾਇਜ਼ ਰੇਟ ਪਾਏ ਆ।
ਨੰਬਰ ਬੋਲੀਂ ਬਾਈ।
ਨੰਬਰ ਆਪਣਾ 7009198064 ਜੀ।
ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ।
ਤਹਿਸੀਲ ਰਾਮਪੁਰਾ ਫੂਲ ਜੀ।
ਧੰਨਵਾਦ ਜੀ।